ਤੇ ਨਸ਼ਿਆਂ ਵਿਰੁੱਧ ਬੜਾ ਵੱਡਾ ਕਲੰਕ ਇੱਕ ਸਾਡੇ ਪੰਜਾਬ ਦੇ ਮੱਥੇ ਤੇ ਲੱਗਿਆ ਸੀ ਚਿੱਟੇ ਦਾ ਤਾਂ ਅਸੀਂ ਸਾਰੀ ਪਲਾਨ ਤਿਆਰ ਕਰਨ ਨੂੰ ਥੋੜਾ ਟਾਈਮ ਲੱਗ ਗਿਆ ਉਸ ਤੋਂ ਬਾਅਦ ਫਿਰ ਇੱਕ ਐਕਸ਼ਨ ਵੱਡਾ ਲਿਆ ਜਿਦੇ ਵਿੱਚ ਤਸਕਰਾਂ ਨੂੰ ਫੜਨਾ ਬੱਚਿਆਂ ਨੂੰ ਜਿਹੜੇ ਬੁਰੀ ਸੰਗਤ ਦਾ ਸ਼ਿਕਾਰ ਹੋ ਗਏ ਉਹਨਾਂ ਨੂੰ ਹਸਪਤਾਲ ਚ ਦਵਾਈ ਦਿਵਾਉਣੀ ਤੇ ਉਹਨਾਂ ਨੇ ਜਿਹੜੇ ਤਸਕਰਾਂ ਨੇ ਉਸ ਪਾਪ ਦੀ ਕਮਾਈ ਨਾਲ ਲੋਕਾਂ ਦੇ ਘਰਾਂ ਚ 70 ਵਿਛਾ ਕੇ ਉਹਨਾਂ ਨੇ ਮਹਿਲ ਬਣਾਏ ਬਿਲਡਿੰਗਾਂ ਬਣਾਈਆਂ ਉਹਨਾਂ ਸਾਰਿਆਂ ਤੇ ਫਿਰ ਪੀਲਾ ਪੰਜਾਬੀ ਚੱਲਿਆ ਔਰ ਚੱਲ ਰਿਹਾ ਹਰ ਰੋਜ਼ ਕਿ ਆਪ ਸਰਕਾਰ ਵੱਲੋਂ ਜੁੱਧ ਨਸ਼ਾ ਵਿਰੁੱਧ ਨੰਮ ਚਲਾਈ ਗਈ ਆ ਉਹਦੇ ਤਹਿਤ ਅੱਜ ਰਾਮ ਬਸਤੀ ਸੰਗਰੂਰ ਸਿਵਲ ਪ੍ਰਸ਼ਾਸਨ ਵੱਲੋਂ ਜੋ ਇੱਕ ਜੀਤ ਸਿੰਘ ਨਸ਼ਾ ਤਸਕਰ ਆ ਜਿਸ ਦੇ ਪੋਰਟੇ ਦੇ ਵਾਈਫ ਦੇ ਉੱਪਰ ਤਕਰੀਬਨ 12 ਦੇ ਕਰੀਬ ਜਿਹੜੇ ਨਸ਼ਿਆਂ ਦੇ ਪਰਚੇ ਦਰਜ ਹੋ ਚੁੱਕੇ ਨੇ ਤੇ ਸਿਵਲ ਪ੍ਰਸ਼ਾਸਨ ਨੇ ਅੱਜ ਇਹਨਾਂ ਦਾ ਜੋ ਨਜ਼ਾਇਜ਼ ਪ੍ਰਾਪਰਟੀ ਬਣਾਏ ਨੇ ਜੋ ਨਜਾਇਜ਼ ਸਾਰੀਆਂ ਕੀਤੀਆਂ ਨੇ ਉਹਨੂੰ ਅੱਜ ਹਟਾ ਰਹੇ ਪੰਜਾਬ ਸਰਕਾਰ ਬੜੀ ਸਖਤ ਹੋਈ ਹੈ ਵੀ ਜੋ ਇਹ ਨਸ਼ੇ ਤਸਕਰ ਨੇ ਇਹਨਾਂ ਨੂੰ ਅਸੀਂ ਵਾਰਨ ਨਹੀਂ ਦਿੰਨੇ ਆ ਵੇ ਜਾਂ ਤਾਂ ਇਹ ਨਸ਼ਾ ਵੇਚਣ ਦਾ ਨਸ਼ਾ ਨੂੰ ਲਿਆਉਣ ਦਾ ਪੰਜਾਬ ਚ ਬੰਦ ਕਰਨ ਨਹੀਂ ਹੈ ਆਪਣੇ ਇਹ ਜੇਲ੍ਹ ਜਾਣ ਲਈ ਅਤੇ ਆਪਣੇ ਜੋ ਨਜ਼ਾਇਜ਼ ਸਾਡੇ ਜਿਹੜੇ ਘਰ ਪ੍ਰਾਪਰਟੀ ਬਣਾਈਆਂ ਨੇ ਉਹਨਾਂ ਨੂੰ ਧਾਉਣ ਲਈ ਅਤੇ ਜਿਹੜੇ ਇਹਨਾਂ ਦੀਆਂ ਹੋਰ ਪ੍ਰਾਪਰਟੀਆਂ ਉਹਨੂੰ ਅਸੀਂ ਫ੍ਰੀਜ਼ ਕਰਕੇ ਰਹਾਗੇ ਤੇ ਮੈਂ ਫੇਰ ਵਾਰਨਿੰਗ ਕਰਦਾ ਵੀ ਜੋ ਇਸ ਇਲਾਕੇ ਦੇ ਜਿਹੜੇ ਕੁਝ ਹੋਰ ਬੰਦੇ ਵੀ ਅਸੀਂ ਆਈਡੈਂਟੀਫਾਈ ਕਰ ਰਹੇ ਹਾਂ ਉਹਨਾਂ ਨੂੰ ਵੀ ਵਾਰਨਿੰਗ ਦਿੰਨੇ ਆ ਵੀ ਜਿਹੜੀ ਪੰਜਾਬ ਸਰਕਾਰ ਆ ਪੰਜਾਬ ਪੁਲਿਸ ਸਾਡੀ ਮਾਨ ਜੋ ਪੀਜੀਪੀ ਸਾਡੇ ਹੁਕਮ ਅਨੁਸਾਰ ਇੱਥੇ ਇੱਕ ਵੀ ਬੰਦਾ ਜਿਹੜਾ ਕੋਈ ਨਸ਼ਾ ਤਸਕਰ ਉਹ ਨਹੀਂ ਰਹਿਣ ਦਣਾ ਜਾਂ ਉਹ ਇਥੇ ਛੱਡੂਗਾ ਨਹੀਂ ਉਹ ਜੇਲ੍ਹ ਜਾਣ ਲਈ ਤੇ ਆਪਣੇ ਮਕਾਨ ਦੇ ਡੇਢ ਢਵਾਉਣ ਲਈ ਤਿਆਰ ਹੈ ਅੱਜ ਮੇਰੇ ਮਹਾਲੇ ਦੇ ਵਿੱਚ ਮਕਾਨ ਹੈ ਜੋ ਉਹ ਪੰਜਾਬ ਸਰਕਾਰ ਦੇ ਹਦਾਇਤਾਂ ਅਨੁਸਾਰ ਤੋੜਿਆ ਜਾ ਰਿਹਾ ਹੈ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਸਾਫ਼ ਔਰ ਸਪੱਸ਼ਟ ਇਹ ਕਿਹਾ ਹੋਇਆ ਵੀ ਜੇ ਕੋਈ ਵੀ ਕਿਸੇ ਇਸ ਨਸ਼ੇ ਦੇ ਕੇਸ ਦੇ ਵਿੱਚ ਅਣਵਾਲੋ ਪਾਇਆ ਗਿਆ ਤਾਂ ਉਸ ਦੇ ਬੰਦੀ ਜੋ ਕਾਰਵਾਈ ਹੈ ਉਹ ਸਖਤ ਤੋਂ ਸਖਤ ਕੀਤੀ ਜਾਊਗੀ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ